ਪੰਜਾਬ ਦਾ ਜੋ ਮੁੱਖ ਮੰਤਰੀ ਆ, ਅ, ਉਹਦੇ ਵੱਲੋਂ ਵੱਡੇ ਵੱਡੇ ਡੀਂਗੇ ਹਾਕੇ ਜਾਂਦੇ ਆ, ਬੜ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ, ਮੈਂ ਆਹ ਕਰਤਾ, ਮੈਂ ਉਹ ਕਰਤਾ। ਲੇਕਿਨ ਇਦਾਂ ਦੇ ਇਹ ਸਿਰਫ ਅ, ਚੈਨਲਾਂ ਤੱਕ ਜਾਂ ਕਿਤਾਬੀ ਗੱਲਾਂ ਆ ਜਾਂ ਉਹਨਾਂ ਦੇ ਮੂੰਹ ਤੋਂ ਬਾਹਰ ਤੱਕ ਲੋਕਾਂ ਤੱਕ ਹੀ ਸੁਣਦੀਆਂ ਆ। ਪੰਜਾਬ ਦਾ ਪੈਸਾ ਅ, ਭਗਵੰਤ ਮਾਨ ਸਰਕਾਰ ਬਿਲਕੁਲ ਖਰਾਬ ਕਰ ਰਹੀ ਆ। ਕਦੀ ਕੇਜਰੀਵਾਲ ਦੀ ਅ, ਉਹਨੂੰ ਹੈਲੀਕਾਪਟਰ ਤੇ ਘੁਮਾਈ ਜਾਂਦੇ ਆ ਪੂਰੇ ਇੰਡੀਆ ਵਿੱਚ। ਇੱਕ ਵੀ ਇੰਪਲੀਮੈਂਟ ਹੀ ਨਹੀਂ ਕੀਤੀ ਹੋਵੇ ਤਾਂ ਦੱਸ ਦੇਣ। ਠੀਕ ਹੈ ਜੀ, ਜੋ ਪਹਿਲਾਂ ਐਜ਼ it is ਚੱਲਦਾ ਸੀਗਾ ਉਹੀ ਚੱਲੀ ਜਾਂਦਾ ਹੁਣ ਵੀ।
ਪਿੰਡਾਂ ਵਿਚੋਂ ਪਿੰਡ ਸੁਣੀ ਦਾ, ਪਿੰਡ ਸੁਣੀ ਦਾ ਵਡਿਆਲ। ਵਿਕਾਸ ਪੱਖੋਂ ਜਾਣਦੇ ਹਾਂ ਇਸ ਪਿੰਡ ਦਾ ਕੀ ਇਹ ਹਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਵਿਕਾਸ ਪ੍ਰਤੀ ਗੱਲ ਕਰਦੇ ਅਸੀਂ ਅੱਜ ਪਹੁੰਚੇ ਆ ਪਿੰਡ ਵਡਿਆਲ 'ਚ, ਤੇ ਵਡਿਆਲ ਦੇ ਵਿੱਚ ਕੀ ਕੀ ਵਿਕਾਸ ਹੋ ਚੁੱਕੇ ਨੇ ਤੇ ਸਰਕਾਰਾਂ ਵੱਲੋਂ ਕੀ ਕੀ ਕੰਮ ਕਰਾਏ ਜਾ ਚੁੱਕੇ ਨੇ ਤੇ ਕਿਹੜੇ ਕੰਮਾਂ ਦੀ ਥੋੜ੍ਹ ਹੈ ਇਸ ਪਿੰਡ ਨੂੰ, ਇਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਸਵਾਗਤ ਹੈ G B C update ਦੇ ਵਿੱਚ ਜੀ।
ਅ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਪਿੰਡ ਆਏ ਆ। ਔਰ ਅ, ਜਿਹੜਾ ਪਿੰਡ ਦਾ ਤੁਸੀਂ ਦੇਖ ਹੀ ਲਿਆ ਘੁੰਮ ਫਿਰ ਕੇ ਬਈ ਵਿਕਾਸ ਕੀ ਹੋਇਆ ਜਾਂ ਕਿੱਦਾਂ ਮਤਲਬ ਕੰਮ ਚੱਲਦੇ ਆ। ਅ, ਢਾਈ ਸਾਲ ਹੋ ਗਏ ਆ ਸਰਕਾਰ ਬਣੀ ਨੂੰ ਅ, ਆਮ ਆਦਮੀ ਪਾਰਟੀ ਦੀ। ਅ, ਦੋ ਵਾਰੀ ਪੰਚਾਇਤਾਂ ਭੰਗ ਕਰ ਚੁੱਕੇ ਆ ਇਹ ਆਮ ਆਦਮੀ ਪਾਰਟੀ। ਅ, ਇਹ ਬਿਨਾਂ ਜਿਹੜੇ ਇਹ ਲੋਕਾਂ ਨੇ ਇਹਨਾਂ ਨੂੰ ਚੁਣਿਆ, ਇਹ ਇੱਕ ਬਦਲਾਅ ਦੇ ਤੌਰ ਤੇ ਚੁਣਿਆ ਸੀਗਾ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹਨੂੰ ਇੱਕ ਬਦਲਾਅ ਦੇ ਤੌਰ ਤੇ ਔਰ ਅੱਛਾ ਭਵਿੱਖ ਦੇਖਦੇ ਸੀ ਪੰਜਾਬ ਦਾ। ਲੇਕਿਨ ਇਹਨਾਂ ਨੇ ਪਹਿਲਾਂ ਸਰਕਾ ਪਹਿਲੀਆਂ ਸਰਕਾਰਾਂ ਨਾਲੋਂ ਵੀ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਔਰ ਪੰਜਾਬ ਦਾ ਜੋ ਮੁੱਖ ਮੰਤਰੀ ਆ, ਅ, ਉਹਦੇ ਵੱਲੋਂ ਵੱਡੇ ਵੱਡੇ ਡੀਂਗੇ ਹਾਕੇ ਜਾਂਦੇ ਆ, ਬੜ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ, ਮੈਂ ਆਹ ਕਰਤਾ, ਮੈਂ ਉਹ ਕਰਤਾ। ਲੇਕਿਨ ਇਦਾਂ ਦੇ ਇਹ ਸਿਰਫ ਅ, ਚੈਨਲਾਂ ਤੱਕ ਜਾਂ ਕਿਤਾਬੀ ਗੱਲਾਂ ਆ ਜਾਂ ਉਹਨਾਂ ਦੇ ਮੂੰਹ ਤੋਂ ਬਾਹਰ ਤੱਕ ਲੋਕਾਂ ਤੱਕ ਹੀ ਸੁਣਦੀਆਂ ਆ ਔਰ ਗਰਾਊਂਡ ਲੈਵਲ ਤੱਕ ਅ, ਪੰਜਾਬ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਔਰ ਮ- ਮੈਨੂੰ ਛੱਡ ਦਿਓ, ਮੈਨੂੰ ਛੱਡ ਕੇ ਤੁਸੀਂ ਕਿਸੇ ਵੀ ਪਿੰਡ ਦੇ ਸਰਪੰਚ ਨੂੰ ਪੁੱਛੋ, ਤੁਹਾਡੇ ਅ, ਅ, ਢਾਈ ਸਾਲਾਂ ਜਾਂ ਪੌਣੇ ਤਿੰਨ ਸਾਲਾਂ ਵਿੱਚ ਕੋਈ ਗ੍ਰਾਂਟ ਆਈ ਆ? ਜੇ ਪੰਜੀ ਦੀ ਵੀ ਗ੍ਰਾਂਟ ਆਈ ਹੋਊਗੀ ਤੇ ਮੈਂ ਆਪਣੇ ਸ਼ਬਦ ਵਾਪਸ ਵੀ ਲਊਂਗਾ ਔਰ ਪੰਜਾਬ ਸਰਕਾਰ ਤੋਂ ਮਾਫੀ ਵੀ ਮੰਗੂਗਾ, ਠੀਕ ਆ। ਲੇਕਿਨ ਇਹ ਪੰਜਾਬ ਦੀ ਇਹ ਕਹਿ ਲਓ ਤਰਾਸਦੀ ਆ ਜਾਂ ਪੰਜਾਬ ਲਈ ਬਹੁਤ ਹੀ ਘਟੀਆ ਟਾਈਮ ਇਹ ਆਇਆ ਆ ਕਿ ਜੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਜਿਹੜੇ ਪੰਜਾਬ ਦੇ ਵਿਕਾਸ ਲਈ ਕੁਝ ਨਹੀਂ ਕੀਤਾ। ਜੇ ਇਹ ਇਹ ਬਿਜਲੀ ਨੂੰ ਕਹਿੰਦੇ ਜੇ ਅਸੀਂ ਬਿਜਲੀ ਫ੍ਰੀ ਕਰਕੇ ਪੰਜਾਬ ਦੀ ਤਰੱਕੀ ਕਰ ਦਿੱਤੀ ਆ, ਤੇ ਮੇਰੇ ਹਿਸਾਬ ਨਾਲ ਇ- ਇਸ ਤੋਂ ਮਾੜੀ ਗੱਲ ਕੋਈ ਹੋਰ ਹੋ ਨਹੀਂ ਸਕਦੀ।
ਸੋ ਤੁਸੀਂ ਪਿੰਡ ਦੇ ਆਲੇ ਦੁਆਲੇ ਵੀ ਘੁੰਮ ਕੇ ਦੇਖ ਲਿਆ ਆ ਕਿ ਪਿੰਡ ਦੀ ਫਿਰਨੀ ਸੱਤ ਸਾਲ ਹੋ ਗਏ, ਇਹ ਅੱਜ ਤੱਕ ਨਹੀਂ ਬਣੀ, ਬਈ ਕਿਉਂਕਿ ਪਹਿਲਾਂ ਡਾਕਟਰ ਰਾਜਕੁਮਾਰ ਚੱਬੇਵਾਲ ਸ- ਸੀਗੇ, ਠੀਕ ਹੈ ਜੀ, ਉਹਨੇ ਵੀ ਕਿਹਾ ਵੀ ਠੀਕ ਹੈ ਜੀ, ਬਣਾ ਦਿੰਦੇ ਆ, ਬਣਾ ਦਿੰਦੇ ਆ, ਲੇਕਿਨ ਉਹ ਜ਼ੀਰੋ ਲੈਵਲ ਕੰਮ ਹੋਇਆ। ਉਹ ਤੋਂ ਬਾਅਦ ਅ, ਚਲੋ ਹੁਣ ਉਹ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਆ। ਉਹ ਤੋਂ ਬਾਅਦ ਤੁਸੀਂ ਦੂਸਰੀ ਗੱਲ ਲਾ ਲਓ, ਮਹਿਮੋਵਾਲ ਤੋਂ ਬੜਿਆਲ ਤੱਕ ਜਾਂ ਮਹਿਮੋਵਾਲ ਤੋਂ ਸਲੇਮਪੁਰ ਤੱਕ ਤੁਸੀਂ ਫਿਰ ਆ- ਆ- ਹੁਣ ਆਏ ਆ, ਹਨਾ? ਤੁਸੀਂ ਹੁਣ ਵੀ ਜਾਂਦੇ ਹੋਏ ਜਾਂ ਜੇ ਵੀਡੀਓ ਬਣਾ ਸਕਦੇ ਤਾਂ ਜ਼ਰੂਰ ਬਣਾਇਓ। ਅੱਠ ਸਾਲ ਤੋਂ ਉਸ ਅ, ਉੱਤੇ ਇੱਕ ਬਜਰੀ ਦਾ ਦਾਣਾ ਵੀ ਨਹੀਂ ਪਿਆ। ਸੋ ਇਹ ਸਰਕਾਰ ਜਿਹੜੀ ਆਈ ਆ, ਐਟ ਏ ਟਾਈਮ ਆ, ਇਹ ਪੰਜਾਹ ਸਾਲ ਅ, ਪੰਜਾਬ ਨੂੰ ਪਿੱਛੇ ਲੈ ਗਈ ਆ। ਅ, ਇਹ ਤੋਂ ਤਰੱਕੀ ਦੀ ਆਸ ਨਹੀਂ ਕੀਤੀ ਜਾ ਸਕਦੀ। ਸਿਰਫ ਗੱਪਾਂ ਦੀ ਸਰਕਾਰ ਆ ਔਰ ਨਾ ਹੀ ਆਪਾਂ ਕਹਿ ਸਕਦੇ ਆ ਭਗਵੰਤ ਮਾਨ ਕੋਈ ਬਹੁਤ ਹੀ ਅ, ਵਧੀਆ ਮੁੱਖ ਮੰਤਰੀ ਆ।
ਮੰਤਰੀ ਸਾਹਿਬ ਵੱਲੋਂ ਰੋਜ਼ਾਨਾ ਟਿਊਬਵੈੱਲਾਂ ਦਾ ਉਦਘਾਟਨ ਕੀਤਾ ਜਾ ਰਿਹਾ, ਪਾਣੀ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੱਲ ਕੀਤੇ ਜਾ ਰਹੇ ਨੇ। ਮੁਹੱਲਾ ਕਲੀਨਿਕਾਂ ਖੋਲ੍ਹੀਆਂ ਗਈਆਂ ਨੇ ਸਿਹਤ ਨੂੰ ਲੈ ਕੇ, ਅ, ਤਾਂ ਜੋ ਫ੍ਰੀ ਦਵਾਈਆਂ ਵੀ ਮੁਹੱਈਆ ਹੋ ਸਕਣ ਮਰੀਜ਼ਾਂ ਨੂੰ। ਤਾਂ ਤੁਹਾਡੇ ਪਿੰਡ ਦੇ ਵਿੱਚ ਕਿੱਦਾਂ ਦੀ ਸਹੂਲਤ ਹੈ ਇਸ ਨੂੰ ਲੈ ਕੇ?
ਦੇਖੋ, ਹੁਣ ਤੋਂ ਡੇਢ ਸਾਲ ਪਹਿਲਾਂ ਇਹ ਜ਼ਰੂਰ ਹੋਇਆ ਸੀਗਾ ਕਿ ਸਾਡੇ ਪਿੰਡ ਦਾ ਸਰਵੇ ਹੋਇਆ ਕਿ ਜਦੋਂ ਮੁਹੱਲਾ ਕਲੀਨਿਕਾਂ ਦਾ ਇਹਨਾਂ ਨੇ ਇੱਕ ਡਰਾਮਾ ਜਿਹਾ ਕੀਤਾ ਪਿੰਡਾਂ 'ਚ ਬਈ ਠੀਕ ਹੈ ਜੀ, ਮੁਹੱਲਾ ਕਲੀਨਿਕਾਂ ਖੁੱਲ੍ਹੂਗੀਆਂ, ਅ, ਅ, ਲੋਕਾਂ ਨੂੰ ਫਾਇਦਾ ਹੋਊਗਾ, ਸਿਹਤ ਸੰਬੰਧੀ ਹੋਊਗਾ ਜਾਂ ਬਹੁਤ ਮਤਲਬ ਕਿ ਜੋ ਗੱਪਾਂ ਇਹ ਮਾਰ ਸਕਦੇ ਮਾਰੀ ਜਾਂਦੇ ਆ, ਲੇਕਿਨ ਕੋਈ ਵੀ ਇਹ ਗਰਾਊਂਡ ਲੈਵਲ 'ਤੇ ਕੰਮ ਕੋਈ ਹੈ ਨਹੀਂਗਾ। ਤੁਸੀਂ ਦੇਖ ਲਓ ਬਾਕੀ ਪਿੰਡਾਂ, ਸਾਡੇ ਪਿੰਡ ਤਾਂ ਚਲੋ ਨਹੀਂ ਖੁੱਲ੍ਹਿਆ ਮੁਹੱਲਾ ਕਲੀਨਿਕ, ਲੇਕਿਨ ਜਿਹਨਾਂ ਪਿੰਡਾਂ 'ਚ ਖੁੱਲ੍ਹੇ ਆ ਵੀ ਆ, ਉੱਥੇ ਤੁਸੀਂ ਇਹ ਦੇਖ ਲਓ ਜਾਂ ਡਾਕਟਰ ਹੈ ਨਹੀਂ ਗੇ ਜਾਂ ਦਵਾਈਆਂ ਹੈ ਨਹੀਂ ਗੀਆਂ। ਠੀਕ ਹੈ ਜੀ, ਇਹ ਸਿਰਫ ਕਿਤਾਬੀ ਗੱਲਾਂ ਆ ਜਾਂ ਉਹ ਅ, ਮਤਲਬ ਕਿ ਚੈਨਲਾਂ ਤੋਂ ਬ- ਪ੍ਰਚਾਰ ਦੀਆਂ, ਜੋ ਪੰਜਾਬ ਦਾ ਪੈਸਾ ਬਰਬਾਦ, ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦਾ ਐਡਵਰਟਾਈਜ਼ਮੈਂਟ ਤੇ ਪੈਸਾ ਬਰਬਾਦ ਕਰ ਰਹੀ ਆ, ਹੋਰ ਕੁਝ ਨਹੀਂ। ਇਹ ਕੱਲ੍ਹ ਤੱਕ ਕਹਿੰਦੇ ਸੀ ਉਹ ਕੈਪਟਨ ਅਮਰਿੰਦਰ ਸਿੰਘ ਨੇ ਇਹ ਉਹ ਸਮਾਰਟ ਸਕੂਲਾਂ ਨੂੰ ਜੀ ਉਹ ਮਾਰ ਕੇ ਇਹ ਦੋ ਦੋ ਡੱਬਿਆਂ ਦੇ ਤੇ ਇੱਕ ਬੁਰਸ਼ ਨਾਲ ਸਮਾਰਟ ਸਕੂਲ ਬਣਾਤਾ। ਇਹਨੇ ਕੀ ਕੀਤਾ? ਇਹ ਉਹਨਾਂ ਦੇ ਵੀ ਬਾਪ ਨਿਕਲੇ। ਇਹਨਾਂ ਨੇ ਵੀ ਤਾਂ ਦੋ ਡੱਬੇ ਲੈ ਕੇ, ਇੱਕ ਬੁਰਸ਼ ਲੈ ਕੇ ਤਾਂ ਆਮ ਆਦਮੀ ਉੱਤੇ ਕਲੀਨਿਕ ਲਿਖ ਦਿੱਤਾ, ਜੋ ਅ, ਸੇਵਾ ਕੇਂਦਰ ਸੀਗੇ। ਬਾਅਦ ਵਿੱਚ ਭਗਵੰਤ ਮਾਨ ਕਹਿਣ ਲੱਗ ਪਿਆ ਕਿ ਅ, ਬ- ਅ, ਅਕਾਲੀ ਦਲ ਵਾਲੇ ਕਿਹੜਾ ਆਪਣੇ ਘਰੋਂ ਲੈ ਕੇ ਆਏ ਸੀਗੇ ਜਾਂ ਇਹਨਾਂ ਨੇ ਆਪਣੇ ਪੈਸਿਆਂ ਦੇ ਬਣਾਏ ਆ। ਤੇ ਮੈਨੂੰ ਇਹ ਵੀ ਦੱਸੇ ਵੀ ਇਹਨੇ ਆਪਣੇ ਪੈਸਿਆਂ ਦਾ ਬਣਾਇਆ? ਇਹ ਵੀ ਤਾਂ ਜਨਤਾ ਦੇ ਪੈਸੇ ਆ। ਠੀਕ ਹੈ ਜੀ, ਔਰ ਪੰਜਾਬ ਦਾ ਪੈਸਾ ਅ, ਭਗਵੰਤ ਮਾਨ ਸਰਕਾਰ ਬਿਲਕੁਲ ਖਰਾਬ ਕਰ ਰਹੀ ਆ। ਕਦੀ ਕੇਜਰੀਵਾਲ ਦੀ ਅ, ਉਹਨੂੰ ਹੈਲੀਕਾਪਟਰ ਤੇ ਘੁਮਾਈ ਜਾਂਦੇ ਆ ਪੂਰੇ ਇੰਡੀਆ ਵਿੱਚ, ਕਦੀ ਐਡਵਰਟਾਈਜ਼ਮੈਂਟ ਤੇ। ਇਹ ਗੱਪਾਂ ਦੀ ਸਰਕਾਰ ਆ, ਇਹਨਾਂ ਤੋਂ ਕੁੱਖ ਨਹੀਂ ਹੋਣਾ। ਪੰਜਾਂ ਸਾਲਾਂ 'ਚ ਦੇਖ ਲਿਓ। ਜੇ ਇਹ ਕਹਿੰਦੇ ਬਿਜਲੀ ਨਾਲ ਅਸੀਂ ਸਰਕਾਰ ਬਣਾ- ਚਲਾਈ ਜਾਂਦੇ ਆ ਵੀ ਬਿਜਲੀ ਫ੍ਰੀ ਦੇਤੀ, ਇੱਦਾਂ ਤਾਂ ਫਿਰ ਬਾਦਲ ਸਰਕਾਰ ਜਾਣੀ ਨਹੀਂ ਸੀਗੀ, ਕਿਉਂਕਿ ਉਹਨੇ ਆਟਾ ਦਾਲ ਸਕੀਮ ਚਲਾਈ ਸੀ। ਅੱਜ ਉਹਨਾਂ ਦਾ ਕੀ ਹਾਲ ਹੋਇਆ? ਸੋ ਇਹ ਗੱਪਾਂ ਦੀ ਸਰਕਾਰ ਹੈ, ਇਹਨਾਂ ਦੇ ਪੱਲੇ ਹੈ ਨਹੀਂ ਗਾ ਕੱਖ ਵੀ।
ਪਿੰਡਾਂ ਨੂੰ ਇੱਕ ਸਵਰਗ ਦਾ ਨਾਂ ਦਿੱਤਾ ਗਿਆ ਕਿ ਪਿੰਡ ਵਾਸੀ ਸਵਰਗ ਦੇ ਵਿੱਚ ਰਹਿੰਦੇ ਨੇ, ਤੇ ਤੁਹਾਡੇ ਪਿੰਡ ਦਾ ਸਵਰਗ ਜਿਹੜਾ ਕਿੱਦਾਂ ਦਾ ਜੀ?
ਹਾਂ, ਅ, ਤੁਸੀਂ ਆ ਮੀਂਹ ਪੈ ਕੇ ਹਟਿਆ ਆ, ਤੁਸੀਂ ਦੇਖ ਲਓ ਮੀਂਹ ਪੈ ਕੇ ਹਟਿਆ ਕਿ ਤੁਸੀਂ ਵੀ ਭਾਜੀ ਅ, ਐਕਟਿਵਾ ਤੇ ਆਏ ਆ, ਤੁਹਾਨੂੰ ਵੀ ਪਤਾ ਲੱਗ ਗਿਆ ਹੈ ਕਿ ਸਵਰਗ ਆ ਕਿ ਨਰਕ ਆ। ਠੀਕ ਹੈ ਜੀ ਭਾਜੀ, ਪਿੰਡ ਦੀ ਫਿਰਨੀ ਦੁਆਲੇ ਘੁੰਮ ਲਈਏ ਤਾਂ ਮੈਂ ਕਹਿੰਦਾ ਮੱਛਰ ਤੇ ਪਾਣੀ ਖੜੇ ਤੋਂ ਸਿਵਾ ਹੋਰ ਕੁਛ ਨਹੀਂਗਾ। ਔਰ ਤੁਸੀਂ ਇੱਕ ਚੀਜ਼ ਹੋਰ ਦੇਖ ਲਓ, ਆਲੇ ਦੁਆਲੇ ਘੁੰਮ ਕੇ ਦੇਖ ਲਓ। ਹਾਂ, ਇੰਨੀ ਗੱਲ ਜ਼ਰੂਰ ਆ, ਅ, ਕਾਂਗਰਸ ਦੇ ਟਾਈਮ ਜਦੋਂ ਕਾਂਗਰਸ ਸਰਕਾਰ ਆਈ ਸੀ ਉਦੋਂ ਇਹ ਸੀਵਰੇਜ ਪਿਆ ਸੀ ਔਰ ਸੜਕਾਂ ਸਾਡੇ ਪਿੰਡ ਚੋਂ ਨਾਲੀਆਂ ਤੁਸੀਂ ਘੁੰਮ ਕੇ ਦੇਖਿਆ, ਨਾਲੀ ਕੋਈ ਨਹੀਂ ਦੀਦੀ, ਕਿਉਂਕਿ ਸਾਡੇ ਪਿੰਡ 'ਚ ਪੂਰੇ 'ਚ ਸੀਵਰੇਜ ਪਿਆ ਆ। ਇਹ ਕਾਂਗਰਸ ਸਰਕਾਰ ਨੇ ਜ਼ਰੂਰ ਦਿੱਤਾ ਸੀਗਾ ਔਰ ਅਕਾਲੀ ਗੌਰਮੈਂਟ ਵੇਲੇ ਪਾਸ ਹੋਇਆ ਸੀ, ਕਾਂਗਰਸ ਸਰਕਾਰ ਵੇਲੇ ਇਹ ਬਣਿਆ। ਇੰਨੀ ਡਿਵੈਲਪਮੈਂਟ ਜ਼ਰੂਰ ਹੋਈ ਆ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਇਹ ਪੰਚਾਇਤ ਨੂੰ ਇੱਕ ਪੰਜੀ ਵੀ ਨਹੀਂ ਮਿਲੀ ਹੁਣ ਤੱਕ। ਅੱਗੇ ਕੌਣ ਸਰਪੰਚ ਬਣਦਾ ਜਾਂ ਕੌਣ ਆਉਂਦਾ ਉਹ ਉਹ ਨਹੀਂ ਕਹਿ ਸਕਦੇ ਤੇ ਲੇਕਿਨ ਹੁਣ ਤੱਕ ਪੰਚਾਇ ਪੰਚਾਇਤਾਂ ਪ੍ਰਤੀ ਪੰਜਾਬ ਪੂਰੇ 'ਚ, ਮੇਰੇ ਨੂੰ ਤੇ ਛੱਡ ਦਿਓ, ਇੱਕ ਪਿੰਡ ਮੈਂ ਵਡਿਆਲਾ ਅ, ਨੂੰ ਛੱਡ ਕੇ ਪੂਰੇ ਪੰਜਾਬ 'ਚ ਦੱਸ ਦੇਣੇ ਨਹੀਂ ਪੰਚਾਇਤ ਨੂੰ ਕਿਸੇ ਨੂੰ ਪੰਜੀ ਵੀ ਦਿੱਤੀ ਹੋਵੇ।
ਸਕੂਲ ਵਿਵਸਥਾ ਨੂੰ ਕਿਵੇਂ ਦੇਖਦੇ ਹੋ? ਬੱਚੇ ਨੇ ਪੜ੍ਹਨ ਜਾਣਾ ਹੁੰਦਾ, ਇੱਕ ਜ਼ਿੰਦਗੀ ਬਣਦੀ ਹੈ, ਵਿੱਦਿਆ ਕਹਿੰਦੇ ਚਾਨਣ ਮੁਨਾਰਾ ਹੁੰਦਾ, ਤੇ ਕਿਵੇਂ ਇਸ ਚੀਜ਼ ਨੂੰ ਸੋਚ ਰੱਖਦੇ ਹੋ?
ਅ, ਦੇਖੋ, ਸਕੂਲਾਂ ਵਿੱਚ ਜੋ ਇਹਨੇ ਦ- ਕਿਹਾ ਸੀਗਾ ਨਾ ਬਈ ਉਹ ਦਿੱਲੀ ਦੇ ਤ- ਤਰਜ਼ ਦੇ ਉੱਤੇ ਸਕੂਲ ਬਣਾਵਾਂਗੇ ਹੈ ਨਾ, ਅਤੇ ਦਿੱਲੀ ਦੇ ਤਰਜ਼ ਉੱਤੇ ਸਾਰਾ ਪੜ੍ਹਾਈ ਦਾ ਸਿਸਟਮ ਕਰਾਂਗੇ, ਉਹ ਸਾਰਾ ਕਿਤਾਬੀ ਸੀਗਾ, ਉਹ ਕੁਛ ਵੀ ਨਹੀਂ, ਇੱਕ ਵੀ ਇੰਪਲੀਮੈਂਟ ਹੀ ਨਹੀਂ ਕੀਤੀ ਹੋਵੇ ਤਾਂ ਦੱਸ ਦੇਣ। ਠੀਕ ਹੈ ਜੀ, ਜੋ ਪਹਿਲਾਂ ਐਜ਼ it is ਚੱਲਦਾ ਸੀਗਾ ਉਹੀ ਚੱਲੀ ਜਾਂਦਾ ਹੁਣ ਵੀ, ਉਹੀ ਸਿਸਟਮ ਪਹਿਲਾਂ ਚੱਲਦਾ ਸੀ, ਉਹੀ ਸਿਸਟਮ ਹੁਣ ਚੱਲਦਾ ਆ। ਇਹਨਾਂ ਨੇ ਪੰਜੀ ਦਾ ਵੀ ਜਾਂ ਦੁੱਕੀ ਦਾ ਵੀ ਬਦਲਾਅ ਨਹੀਂ ਕੀਤਾ। ਜੇ ਇਹ ਕਹਿ ਦੇਣ ਕਿ ਅਸੀਂ ਦਿੱਲੀ ਦੀ ਸਿਸਟਮ ਦੇ ਉੱਤੇ ਆਪਣਾ ਸ- ਅ, ਆਪਣੀ ਸਰਕਾਰ ਚਲਾ ਰਹੇ ਹਾਂ ਜਾਂ ਸਕੂਲ ਚਲਾ ਰਹੇ ਹਾਂ, ਇੱਦਾਂ ਦਾ ਕੁਝ ਨਹੀਂ ਹੋਇਆ। ਤੁਸੀਂ ਦੇਖ ਲਓ, ਇੱਕ ਇਨੀ ਹੋਰ ਸਕੀਮ ਚਲਾਈ ਸੀ ਸਰਕਾਰ ਤੁਹਾਡੇ ਦੁਆਰ, ਉਹ ਸਰਕਾਰ ਤੁਹਾਡੇ ਦੁਆਰ ਵਾਲਾ ਸਭ ਤੋਂ ਘਟੀਆ ਕੰਮ ਇਹ ਭਗਵੰਤ ਮਾਨ ਸਰਕਾਰ ਨੇ ਕੀਤਾ। ਕਿਉਂ? ਕਿਉਂਕਿ ਅ, ਦੇਖੋ ਇਹ ਇਹਦੇ ਵਿੱਚ ਪਹਿਲਾਂ ਤਾਂ ਅ, ਇਹ ਹੈ ਨਾ ਪੱਚੀ ਹਜ਼ਾਰ ਰੁਪਈਆ ਸਰ ਅ, ਪੰਚਾਇਤ ਫੰਡ ਚੋਂ ਕੱਢਦੇ ਆ, ਪੱਚੀ ਤੋਂ ਤੀਹ ਹਜ਼ਾਰ ਰੁਪਈਆ ਜਿਹੜੇ ਇੱਥੇ ਨੂੰ ਆਉਂਦੇ ਆ, ਅ, ਜਿਹੜਾ ਇਹਨਾਂ ਦਾ ਖਰਚਾ ਸਰਕਾਰੀ ਆ, ਉਹ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਉਹ ਸਰਕਾਰੀ ਫੰਡ ਚੋਂ ਜਾਂਦਾ ਆ। ਠੀਕ ਹੈ ਜੀ, ਜਿਹੜਾ ਪੰਚਾਇਤ ਦਾ ਅ, ਫੰਡ ਹੁੰਦਾ ਆ ਉਸ ਪਿੰਡ ਦਾ ਪੱਚੀ ਤੋਂ ਤੀਹ ਹਜ਼ਾਰ ਕੱਟ ਹੁੰਦਾ ਆ। ਅ, ਉਹ ਇੱਕ ਇਹ ਨਾਟਕ, ਦੂਜਾ ਜਿਹੜਾ ਸਰਪੰਚ ਆਉਂਦਾ, ਦੇਖੋ ਸਰਪੰਚਾਂ ਨੂੰ ਕੋਈ ਤਨਖਾਹ ਤਾਂ ਮਿਲਦੀ ਨਹੀਂ ਕੀ, ਠੀਕ ਹੈ ਕਿ ਨਹੀਂ? ਇਹਨਾਂ ਨੇ ਜਿਹੜੇ ਪੰਚਾਇਤੀ ਫੰਡ ਸੀਗੇ ਹੈ ਨਾ ਜੀ, ਇਹ ਉਹਦੇ ਵਿੱਚੋਂ ਹੀ ਹੈ ਨਾ ਸਰਕਾਰਾਂ ਨੂੰ ਬਾ- ਅ, ਆਪਣੇ ਸਰਪੰਚਾਂ ਨੂੰ ਬਾਰਾਂ ਬਾਰਾਂ ਸੌ ਦੇ ਹਿਸਾਬ ਨਾਲ ਅਠਾਹਠ ਅਠਾਹਠ ਤੀਹ ਤੀਹ ਹਜ਼ਾਰ, ਅਠਾਹਠ ਅਠਾਹਠ ਸੱਤਰ ਸੱਤਰ ਹਜ਼ਾਰ ਰੁਪਈਆ ਦਿੱਤਾ, ਉਹ ਵੀ ਉਹਨਾਂ ਦਾ ਫੰਡ ਸੀਗਾ ਤਾਂ, ਲੇਕਿਨ ਪੰਚਾਇਤ ਨੂੰ ਸਰਕਾਰ ਵੱਲੋਂ ਨਹੀਂ ਮਤਲਬ ਉਹ ਅ, ਕੋਈ ਵੀ ਤਨਖਾਹ ਦਿੱਤੀ ਗਈ ਅਜੇ ਤੱਕ ਵੀ, ਕਿਉਂਕਿ ਸਾਡੇ ਪਿੰਡ ਦਾ ਅ, ਫੰਡ ਹੈ ਹੈ ਨਹੀਂ ਸੀਗਾ, ਇਸ ਕਰਕੇ ਸਾਨੂੰ ਨਹੀਂ ਅ, ਤਨਖਾਹ ਮਿਲੀ। ਜਿਨ੍ਹਾਂ ਪਿੰਡਾਂ ਦੇ ਅ, ਫੰਡ ਹੈ ਨਹੀਂ ਗੇ, ਕਿਉਂਕਿ ਸਾਡੇ ਕੋਲ ਸਰਕਾਰੀ ਜ਼ਮੀਨ ਹੈ ਨਹੀਂ ਗੀ, ਨਾ ਸਾਨੂੰ ਕੋਈ ਸਰਕਾਰੀ ਠੇਕਾ ਆਉਂਦਾ, ਅਤੇ ਇਸ ਕਰਕੇ ਉੱਥੇ ਸਪੈਦੇ ਲੱਗੇ ਹੋਏ ਜਿਹੜੀ ਸਰਕਾਰੀ ਠੇਕਾ ਅ, ਜ਼ਮੀਨ ਆ। ਠੀਕ ਹੈ ਜੀ, ਇਸ ਕਰਕੇ ਜਿਨ੍ਹਾਂ ਕੋਲ ਸਰਕਾਰੀ ਫੰਡ ਸੀਗਾ ਉਹਨਾਂ ਨੂੰ ਪ- ਪੰਚਾਇਤਾਂ ਨੂੰ ਅ, ਤਨਖਾਹਾਂ ਮਿਲੀਆਂ, ਬਾਕੀਆਂ ਨੂੰ ਨਹੀਂ ਕਿਸੇ ਨੂੰ ਮਿਲੀਆਂ। ਅਤੇ ਬਾਕੀ ਜਿਹੜਾ ਅ, ਸਰਕਾਰ ਤੁਹਾਡੇ ਦੁਆਰ ਵਾਲਾ, ਇਹ ਪੂਰਾ ਨਾਟਕਬਾਜ਼ੀ ਆ। ਇਹ ਪੰਚਾਇਤ ਦੇ ਪੈਸੇ ਕੱਟ ਹੁੰਦੇ ਆ ਔਰ ਇਹ ਆਪਣੇ ਕੋਲੋਂ ਕੁਝ ਨਹੀਂ ਕਰਦੇ।
ਹਾਂਜੀ।
ਇੱਕ ਹੋਰ ਜ਼ਰੂਰੀ ਸਵਾਲ ਹੈ ਜੀ, ਚੱਬੇਵਾਲ ਵਿਧਾਨ ਸਭਾ ਹਲਕੇ ਦੇ ਵਿੱਚ ਡਾਕਟਰ ਰਾਜਕੁਮਾਰ ਵਿਧਾਇਕ ਰਹੇ ਨੇ, ਜੋ ਕਿ ਹੁਣ ਐਮਪੀ ਬਣ ਚੁੱਕੇ ਨੇ, ਤੇ ਇੱਥੋਂ ਦੀ ਸੀਟ ਜੋ ਖਾਲੀ ਹੈ, ਦੁਬਾਰਾ ਇੱਥੇ ਚੋਣ ਹੋਵੇਗੀ, ਤੇ ਕਿੱਦਾਂ ਦਾ ਤੁਸੀਂ ਉਮੀਦਵਾਰ ਇੱਥੇ ਭਾਲਦੇ ਹੋ ਕਿ ਜਿਹੜਾ ਤੁਹਾਡੇ ਦੇ ਪ੍ਰਤੀ ਸਹੀ ਹੋਏਗਾ?
ਦੇਖੋ, ਇੱਕ ਤਾਂ ਅ, ਮੈਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਲਈ ਆਪਣੀ ਉਮੀਦਵਾਰੀ ਭਰੀ ਸੀ। ਚਲੋ ਜੋ ਪਾਰਟੀ ਨੇ ਸੇਵਾ ਲਾਈ, ਅ, ਮੈਡਮ ਯਾਮਣੀ ਗੋਮਰ ਨੂੰ ਮਿਲੀ ਆ। ਹੁਣ ਵੀ ਚਲੋ ਟਰਾਈ ਕਰਦੇ ਪਏ ਆ ਚੱਬੇਵਾਲ। ਅ, ਜੋ ਜਦੋਂ ਡਾਕਟਰ ਸਾਹਿਬ ਕਾਂਗਰਸ ਵਿੱਚ ਸੀਗੇ ਔਰ ਅ, ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਵਿੱਚ ਸੀਗੇ, ਉਹਨੇ ਵਧੀਆ ਕੰਮ ਕੀਤੇ ਆ। ਆਪਾਂ ਉਹਨਾਂ ਦੇ ਕੰਮਾਂ ਨੂੰ ਨਹੀਂ ਕਹਿੰਦੇ ਵੀ ਨਹੀਂ ਕੀਤੇ ਜਾਂ ਕਿ ਹੋਏ ਨਹੀਂ, ਐਦਾਂ ਝੂਠ ਬੋਲਣ ਦਾ ਕੋਈ ਫਾਇ- ਫਾਇਦਾ ਨਹੀਂ ਬਈ, ਕਿਉਂਕਿ ਜੋ ਸੱਚਾਈ ਆ ਉਹ ਤੁਸੀਂ ਹੋਰ ਪਿੰਡਾਂ 'ਚ ਵੀ ਜਾਣਾ, ਉਹ 'ਚ ਵੀ ਪਤਾ ਲੱਗ ਜਾਊਗੀ। ਹਾਂ, ਕੰਮ ਵਧੀਆ ਕੀਤੇ ਆ ਔਰ ਅ, ਠੀਕ ਆ, ਉਹਦੇ ਹਿਸਾਬ ਨਾਲ ਲੋਕਾਂ ਨੇ ਉਹਨਾਂ ਨੂੰ ਫਤਵਾ ਵੀ ਦਿੱਤਾ ਆ, ਠੀਕ ਹੈ ਜੀ। ਪਰ ਲੇਕਿਨ ਜੇ ਉਹ ਕਹਿ ਦੇਣ ਸਰਕਾਰ ਦੇ ਤੌਰ ਤੇ ਜੇ ਆਮ ਆਦਮੀ 'ਚ ਗਏ ਆ, ਜੇ ਆਮ ਆਦਮੀ ਨੇ ਕੁਝ ਦਿੱਤਾ ਹੁੰਦਾ, ਉਹ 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 ਝੂਠ ਆ ਸਾਰਾ ਕੁਝ। ਆਮ ਆਦਮੀ ਪਾਰਟੀ ਨੇ ਕੁੱਖ ਨਹੀਂ ਦਿੱਤਾ, ਨਾ ਹੀ ਉਹਨਾਂ ਨੂੰ ਉਹਨਾਂ ਤੋਂ ਕੋਈ ਅਸੀਂ ਆਸ ਕਰ ਸਕਦੇ ਹਾਂ।
ਤੇ ਪਿੰਡ ਦੇ ਵਿ- ਵਿਕਾਸ ਦੇ ਜੇ ਦੇਖਦੇ ਹਾਂ ਤਾਂ ਕਿੱਦਾਂ ਦਾ ਹੋਰ ਵਿਕਾਸ ਹੋਣਾ ਚਾਹੀਦਾ ਪਿੰਡ ਦੇ ਵਿੱਚ ਜੋ ਲੋਕਾਂ ਦੀ ਭਲਾਈ ਵਾਸਤੇ ਹੋਵੇ?
ਅ, ਲੋਕਾਂ ਦੀ ਭਲਾਈ ਵਾਸਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿੱਦਾਂ ਡਿਸਪੈਂਸਰੀ ਵਗੈਰਾ ਖੋਲ੍ਹਣੀ ਚਾਹੀਦੀ ਆ। ਆਮ ਆਦਮੀ ਪਾ- ਪਾ- ਅ, ਕਲੀਨਿਕ ਇਹ ਕਹਿੰਦੇ ਆ ਹੈ ਨਾ, ਡਿਸਪੈਂਸਰੀ ਉਹ ਮਤਲਬ ਖੋਲ੍ਹਣੀ ਚਾਹੀਦੀ ਲੋਕਾਂ ਦੀ ਸਹੂਲਤ ਲਈ। ਇੱਕ ਆਪਾਂ ਚਾਹੁੰਦੇ ਹਾਂ ਕਿ ਪਸ਼ੂ ਹਸਪਤਾਲ ਖੁੱਲ੍ਹੇ। ਬਾਕੀ ਮੇਰੇ ਪਿੰਡ ਦੇ ਜੋ ਫਿਰਨੀ ਦੇ ਕੰਮ ਆ, ਉਹ ਜ਼ਰੂਰੀ ਆ। ਜਿੰਮ ਚਲੋ ਸਾਡੇ ਕੋਲ ਕਾਂਗਰਸ ਟਾਈਮ ਦਾ ਹੀ ਹੈਗਾ ਆ, ਇਹਨਾਂ ਨੇ ਨਹੀਂ ਦਿੱਤਾ ਕੁਛ ਵੀ, ਉਹ ਕਾਂਗਰਸ ਸਰਕਾਰ ਨੇ ਦਿੱਤੇ ਸੀਗੇ ਅਤੇ ਉਹ ਉਸ ਟਾਈਮ ਉਸ ਟਾਈਮ ਤੋਂ ਹੀ ਮੈਂ ਅ, ਆਪਣਾ ਸਰਪੰਚ ਬਣਿਆ ਆਉਂਦਾ। ਉਹ ਟਾਈਮ ਜਿੰਮ ਜ਼ਰੂਰ ਹੈਗਾ ਸਾਡੇ ਪਿੰਡ, ਹੋਰ ਕੋਈ ਇੱਦਾਂ ਦਾ ਨਹੀਂ ਹੈਗੀ ਸਹੂਲਤ ਜਿਹੜੀ ਆਹ ਸਰਕਾਰ ਨੇ ਦਿੱਤੀ ਹੋਵੇ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.